ਕਈ ਲੋਕਾਂ ਦਾ ਕੱਲਾ ਲੱਕ ਦਰਦ ਕਰਦਾ ਜੀ, ਉਹ ਕਹਿੰਦੇ ਜੀ ਬਾਕੀ ਬੈਕ ਤਾਂ ਸਾਰੀ ਠੀਕ ਹੈ ਪਰ ਲੱਕ ਦੀ ਬੜੀ ਦਿੱਕਤ ਹੈ।
ਹੂੰ
ਇਹ ਕੋਈ ਵੀਕਨੈਸ ਹੋ ਜਾਂਦੀ ਹੈ, ਮਸਲ ਵੀਕ ਹੋ ਜਾਂਦਾ ਜਾਂ ਇਹ ਸਪਾਈਨ ਨਾਲ ਹੀ ਰਿਲੇਟ ਕਰਦਾ?
ਇਹ ਨਾ ਜੀ ਕਈ ਵਾਰੀ ਐਲ ਫੋਰ ਫਾਈਵ ਦੀ ਪ੍ਰੋਬਲਮ ਆਉਂਦੀ ਹੈ। ਇਹ ਬਿਲਕੁਲ ਇੱਥੇ ਇੱਥੇ ਹੁੰਦਾ ਬੈਕ ਤੇ ਐਲ ਫੋਰ ਫਾਈਵ, ਜਿੱਥੇ ਦੋ ਡਿੰਪਲ ਪੈਂਦੇ ਆ ਨਾ ਆਪਣੇ ਪਿੱਛੇ ਬੈਕ ਤੇ ਉੱਥੇ। ਉਹਦੇ ਵਾਸਤੇ ਨਾ ਸਭ ਤੋਂ ਵਧੀਆ ਚੀਜ਼ ਆ ਇੱਕ ਬਾਮ ਸਾਡੇ ਵੈਦ ਜੀ ਬਣਾਉਂਦੇ ਆ ਕਾਲੇ ਗੋਂਦ ਤੋਂ, ਇੱਕ ਤੇਲ ਬਣਾਉਂਦੇ ਆ, ਉਹਦੀ ਮਾਲਿਸ਼ ਕਰੋ। ਇੱਕ ਤੇ ਉਹ ਹੋ ਗਿਆ। ਹੁਣ ਜਿਹੜੇ ਲੋਕ ਦੂਰ ਬੈਠੇ ਆ, ਦਰਾਜ ਬੈਠੇ ਆ, ਉਹਨਾਂ ਨੂੰ ਮੈਂ ਕਹਿੰਦਾ ਹੁੰਦਾ ਇੱਕ ਕਮਰ ਕਸ ਜੜੀ ਬੂਟੀ ਆਉਂਦੀ ਆ, ਸਾਡੇ ਆਮ ਅੱਗੇ ਪੰਜੀਰੀ 'ਚ ਪੈਂਦੀ ਹੁੰਦੀ ਸੀ।
ਹੂੰ
ਇੱਕ ਆਉਂਦੀਆਂ ਨੇ ਪੰਜ ਤਰ੍ਹਾਂ ਦੀਆਂ ਗੋਂਦ, ਜਿਵੇਂ ਗੋਂਦ, ਹਾਂ ਗੋਂਦ ਮੋਰਿੰਗਾ। ਹੁਣ ਦੇਖੋ ਮੋਰਿੰਗਾ ਦੇ ਵਿੱਚ ਕਿੰਨੀ ਪਾਵਰ ਹੈ, ਉਹਦੀ ਗੋਂਦ 'ਚ ਕਿੰਨੀ ਹੋਊਗੀ। ਗੋਂਦ ਮੋਰਿੰਗਾ, ਗੋਂਦ ਚਲਗੋਜ਼ਾ, ਚਲਗੋਜ਼ਾ ਜਿਹੜੇ ਛੋਟੇ ਛੋਟੇ ਨਿਊਜੇ ਜਿਹੇ ਹੁੰਦੇ ਆ ਉਸ ਪੇੜ ਦੀ ਗੋਂਦ, ਤੇ ਇੱਕ ਉਹਦੇ ਵਿੱਚ ਗੋਂਦ ਪਿੱਪਲ, ਗੋਂਦ ਕਿੱਕਰ ਤੇ ਗੋਂਦ ਨਿੰਮ। ਪੰਜੇ ਗੋਂਦ ਜਿਹੜੀਆਂ ਨੇ ਆਕਸੀਜਨ ਪ੍ਰੋਵਾਈਡ ਕਰ ਦਿੰਦੀਆਂ ਨੇ ਬਾਡੀ ਨੂੰ ਭਰਪੂਰ। ਇਹਦੇ ਵਿੱਚ ਪੈ ਜਾਂਦੀ ਹੈ ਕਮਰ ਕਸ, ਨਾਲ ਪੈਂਦੀ ਹੈ ਕਾਲੀ ਮਿਰਚ, ਕਾਲੀ ਮਿਰਚ ਸੁੰਡ ਤੇ ਆਪਣਾ ਆਪਣਾ ਕਾਲੀ ਮਿਰਚ ਸੁੰਡ ਤੇ ਇੱਕ ਇੱਕ ਪੈਂਦੀ ਹੈ ਇਹਦੇ ਵਿੱਚ ਕਾਲੀ ਮਿਰਚ ਸੁੰਡ ਤੇ ਭੁੱਲ ਜਾਂਦਾ ਕਈ ਵਾਰੀ ਮੈਂ ਗੱਲਾਂ ਕਰਦੇ ਕਰਦੇ,
ਜੀ,
ਅਜਵਾਇਣ, ਜੀਰਾ, ਸੌਂਫ, ਇਹ ਸਾਰੀਆਂ ਚੀਜ਼ਾਂ ਪੈਂਦੀਆਂ ਨੇ। ਤੇ ਉਹ ਪਾ ਕੇ ਨਾ ਜੀ ਚੰਗੀ ਤਰ੍ਹਾਂ ਇਹਦਾ ਪਾਊਡਰ ਬਣਾ ਲਓ। ਇਹਦਾ ਪਾਊਡਰ ਜੇ ਮਤਲਬ ਇੱਕ ਚਮਚ ਦਾ ਅੱਧਾ ਹਿੱਸਾ, ਅੱਧਾ ਚਮਚਾ ਸਵੇਰੇ ਤੇ ਸ਼ਾਮ ਲਿਆ ਜਾਵੇ ਦੁੱਧ ਨਾਲ, ਦੁੱਧ ਨਾਲ ਲੈ ਲਓ, ਦੁੱਧ ਤੋਂ ਬਿਨਾਂ ਵੀ ਲੈ ਸਕਦੇ ਹੋ, ਪਾਣੀ ਨਾਲ ਲੈ ਲਓ। ਇਹ ਇੱਕ ਬੈਸਟ ਚੀਜ਼ ਆ।
ਹੂੰ
ਹੁਣ ਕਈ ਲੋਕ ਕਹਿੰਦੇ ਨੇ ਗੁਲ ਸਾਹਿਬ ਇੰਨਾ ਕੁਝ ਦੱਸਤਾ ਕਿਵੇਂ ਬਣਾਈਏ, ਉਹਨਾਂ ਲਈ ਹੋਰ ਸੌਖਾ ਕਰ ਦੇਣਾ।
ਹਾਂਜੀ,
ਇਹ ਤਾਂ ਚਲੋ ਜਦੋਂ ਵੀ ਲੈਣਾ ਸਾਡੇ ਤੋਂ ਮੰਗਾ ਲਿਓ, ਕਿਉਂਕਿ ਇੰਨਾ ਔਖਾ ਹੋ ਜਾਂਦਾ ਬਣਾਉਣਾ, ਕਈ ਵਾਰੀ ਬਣ ਜਾਂਦਾ, ਨਹੀਂ ਬਣਦਾ ਤਾਂ ਸਾਈਟ 'ਤੇ ਚਲੇ ਜਾਓ ਡਬਲਿਊ ਡਬਲਿਊ ਵੈਦਵਾਨ 'ਤੇ। ਲੇਕਿਨ ਉਹ ਜਿਹੜਾ ਨੁਸਖਾ ਇੱਕ ਹੋਰ ਦੱਸਣ ਜਾ ਰਿਹਾ, ਹਲਦੀ ਇੱਕ ਚੁਟਕੀ, ਇੱਕ ਚੁਟਕੀ ਹਿੰਗ, ਇੱਕ ਚੁਟਕੀ ਕਾਲੀ ਮਿਰਚ ਦੁੱਧ 'ਚ ਪਾ ਕੇ ਲੈ ਲਓ।
ਠੀਕ ਹੈ।
ਪੇਨ ਦਾ ਇੰਨਾ ਵਧੀਆ ਰਿਜ਼ਲਟ ਆਉਂਦਾ ਜੀ, ਬੈਕ ਪੇਨ ਦਾ। ਮੈਂ ਲੇਡੀਜ਼ ਨੂੰ ਅਕਸਰ ਦੱਸਿਆ, ਮੈਨੂੰ ਮਿਲਦੀਆਂ ਨੇ, ਦੱਸਦੀਆਂ ਨੇ, ਇਹ ਸਾਡਾ ਨੁਸਖਾ ਇੰਨਾ ਕਾਮਯਾਬ ਹੋਇਆ ਜੀ, ਮਤਲਬ ਇਹਦੇ ਤੋਂ ਮੈਨੂੰ ਬੜੇ thank you ਆਉਂਦੇ ਆ। ਵੀ ਇੱਕ ਕੱਪ ਦੁੱਧ ਲੈ ਲਓ, ਜੇ ਦੁੱਧ ਨਹੀਂ ਲੈਣਾ ਗਰਮ ਪਾਣੀ ਲੈ ਲਓ, ਉਹ 'ਚ ਹਲਦੀ ਤੇ ਆਪਣਾ ਹਲਦੀ, ਕਾਲੀ ਮਿਰਚ ਤੇ ਉਹਦੇ ਵਿੱਚ ਨਾਲ ਹਿੰਗ ਪਾ ਲਓ, ਚੁਟਕੀ ਚੁਟਕੀ ਪਾ ਕੇ ਤੁਸੀਂ ਲਓ।
ਠੀਕ ਹੈ ਜੀ।
ਇਹ ਪੇਨ ਕਿਲਰ ਇਹਦੇ ਬਰਾਬਰ ਕੱਖ ਨਹੀਂ ਹੈਗਾ ਜੀ, ਐਡਾ ਜ਼ਬਰਦਸਤ ਹੈ ਪੇਨ ਕਿਲਰ ਦਾ।